ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ ਭਰਾ ਜੀ ਪਤਾ ਨਹੀਂ ਕਿ ਰੱਬ ਜਾਣੇ ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਪਤਾ ਨਹੀਂ ਤੇ ਮਤਲਬ ਠੀਕ ਹੀ ਘਰੇ ਰਹਿੰਦਾ ਪਿੱਛੇ ਜੇ ਪੇਟ ਚ ਹੋਈਦੀ ਮਤਲਬ ਕਬਜ਼ ਜੀ ਹੋਈਦੀ ਤੇ ਆ ਹੁਣ ਸੜ ਪਤਾ ਠੀਕ ਹੋਇਆ ਤੇ ਅੱਜ ਮੈਂ ਕਿਦਾਂ ਸੀ ਮੈਂ ਦਿੱਲੀ ਜਾਣਾ ਵਾ ਤੇ ਕਰੂੰ ਐ ਹੀ 300 3000 1500 ਰੁਪਏ ਵੀ ਦਿੱਤਾ ਇਹਨੂੰ ਤੇ 1500 ਰੁਪਏ ਦਿੱਤਾ ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ ਤੇ ਪਿੱਛੋਂ ਬੈਗ ਵੀ ਪਏ ਕੱਪੜੇ ਪੇਰ ਵਟੇ ਜੱਡੇ ਪਕਾ ਕੇ ਰੱਖੀ ਦੀ ਹੈ ਕਹਿੰਦਾ ਮੈਂ 6 ਵਜੇ ਜਾਣਾ ਵਾ ਇੱਥੇ ਆ ਕੇ ਪਤਾ ਲੱਗ ਨੂੰ ਕਿ ਮਤਲਬ ਆ ਤੁਹਾਡਾ ਮੁੰਡ ਸਰਕਾਰ ਕਾਰਵਾਈ ਚ ਕਰਦੀ ਹੋਈ ਹੈ ਕਾਰਵਾਈ ਕਰਦੀ ਹੈ ਪਰ ਫਿਰ ਵੀ ਨਸ਼ਾ ਹਾਂਜੀ ਨਸ਼ਾ ਤੋਂ ਅੰਦਰ ਖਾਤੀ ਤੁਹਾਨੂੰ ਪਤਾ ਫੋਨਾ ਕਨੈਕਟ ਚੱਲੀ ਜਾਂਦੀ ਜਾਂਦੀ ਜਾਂਦਾ ਇਹਨਾਂ ਫੋਨ ਕਰਕੇ ਸੱਦਿਆ ਕਿਹਨੇ ਕਿਹਾ ਜਾ ਪੁੰਨਾ ਦੇ ਨਾਲ ਇਹ ਮਾਮਪੇ ਤੇ ਕਿਸੇ ਮੰਦੇ ਸੰਦਿਆਂ ਦੇ ਪਿੱਛੇ ਕਿੱਥੇ ਚੱਲੇ ਦੱਸ ਦੱਸਦੇ ਨਹੀਂ ਹਾਂਜੀ ਮੰਗ ਹੀ ਕਰਦੇ ਮੰਗੇ ਇਹ ਕੀ ਕੀ ਕਰਨੀ ਹੈ ਅਸੀਂ ਤੁਹਾਡਾ ਜਵਾਬ ਤਾਂ ਚਲ ਗਿਆ ਜੀ ਬਥੇਰੇ ਨੂੰ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ ਜੇ ਤੁਹਾਨੂੰ ਦੇਮਫਲ ਦਿੱਤੀ ਤੇ ਪਾਏ ਹੁਣ ਫਿਰ ਕੋਸੀ 83 ਜੁਲੱਖ ਜੁਲੱਖ ਪੇਗਾ ਜਾ ਕੇ ਫਿਰ ਕਤਾਬਿਲ ਨਹੀਂ ਬਣੇਗਾ ਯਮੇ ਰਹਿਮ ਉਹ ਖ ਮਾਲ ਖਣਾ ਮਿਲਦਾ ਨਹੀਂ ਮਿਲਿਆ ਨਸ਼ੇ ਦੇ ਪੈ ਕੇ ਉਹ ਸਿੱਧਰਾਂ ਚਦਾ ਆ ਉਹਦੇ ਚਲ ਗਈ ਰੂ ਜਾਨ ਮੋਤਾਂ ਨਸ਼ਾ ਲਈ ਜਾਂਦਾ ਹਾਂ ਹਾਂਜੀ ਸਾਨੂੰ ਨੇ ਨੋਟੀਫਿਕੇਸ਼ਨ ਆਈ ਗਈ ਆ ਜਿਹੜੇ ਪੜਾੜ ਆ ਮਾਨ ਫਾਰਮ ਦੇ ਉਹਦੇ ਵਿੱਚ ਡੈਡ ਬਾਡੀ ਪਈ ਆ ਡੈਡ ਬਾਡੀ ਲਿਆਏ ਆ ਬਾਕੀ ਪੋਸਟਮੈਨ ਨਾਲ ਹਸਾਬ ਦੇ ਜਿਹੜੀ ਕੋਈ ਚੀਜ਼ ਸਾਹਮਣੇ ਆਈ ਆ ਉਹਨੂੰ ਸੋਚਿਆ ਕੀਤਾ ਜਾਏਗਾ ਨਹੀਂ ਰਿਪੋਰਟਮਰ ਹੋਣ ਤੋਂ ਬਾਹਰ ਹੀ ਪਤਾ ਲੱਗੇਗਾ ਨਸ਼ੇ ਨਾਲ ਲੈ ਕੇ ਦਾ ਹੀ ਆ ਉਹ ਸਾਰਾ ਗਰਮੀ ਨਾ ਹੋਈ ਹੋਏ ਜੀ ਜਿਸ ਤਰ੍ਹਾਂ ਕਹਿ ਰਹੇ ਸੀ ਨਸ਼ਾ ਸਾਰੇ ਆਉਂਦੇ ਐ ਇਹ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਹ ਦੇਣ ਬਾਤ ਠੀਕ ਹੈ ਜੀ ਕਿ ਨਸ਼ਾ ਜਲਦੀ ਜਲਦੀ ਠੱਲ ਪਾਇਆ ਜਾਏ ਮਾਨ ਨਗਰ ਖੜੇ ਆ ਗੱਲਾ ਵੀਰ ਆਇਆ ਹੀ ਇਥੇ ਨਸ਼ਾ ਕਰਕੇ ਪਿਆ ਆਗਾ ਆਂਦੇ ਜਾਂਦੇ ਨੂੰ ਦੱਸਿਆ ਹੈਗਾ ਤੇ ਆਪਾਂ ਦੇਖਿਆ ਮਦੌਲਗੀ ਹਾਲ ਬਹੁਤਾ ਹੀ ਮਾੜਾ ਹੈਗਾ ਤੇ ਮੇਰਾ ਵੀ ਇੱਥੇ ਦਾ ਵੀ ਮਦੌਲਗੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ ਸਾਰੇ ਬੰਦੇ ਕੈਂਪਸੋਂ ਮੁਰਗੀ ਮਹੱਲਿਓ ਸਾਰੇ ਇੱਧਰ ਆਉਂਦੇ ਹੈਗੇ ਜੇ ਸਵੇਰੇ ਆਣ ਕੇ ਵੇਲੇ ਮੇਲਾ ਲੱਗਾ ਹੁੰਦਾ ਜੇ ਉਸ ਨੂੰ ਪਤਾ ਲੱਗੇ ਸੀ ਸਟਾਫ ਆ ਭਾਜੀ ਹੋਰ ਦੱਸੋ ਇਤੋਂ ਵੱਧ ਕੀ ਹੁੰਦਾ ਲੱਗੇ ਸਾਰੇ ਸਿਵਲ ਜਿੱਥੇ ਤੁਰੇ ਫਿਰਦੇ ਆ ਸਾਰਿਆਂ ਨੇ ਕਾਰਵਾਈਆਂ ਕੀਤੀਆਂ ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ ਚਲੋ ਹੁਣ ਮੈਂ ਕਿਸਦਾ ਨਾਂ ਨਹੀਂ ਲੈਣਾ ਹੈਗਾ ਉਹ ਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚ ਜਾਂਦੇ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ ਲੋਕੀ ਡਰਦੇ ਲੋਕੀ ਡਰਦੇ ਹੀ ਆ ਭਾਜੀ ਇੱਥੇ ਕਿਹੜੀ ਗੱਲ ਹੈਗੀ ਆ ਇਹ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲਾਂ ਨਿਸ਼ੇੜੀ ਬੰਦੇ ਤੋਂ ਸਾਰ ਕੋਈ ਡਰਦਾ ਹੀ ਆ ਸਿੱਧੀ ਜਿਹੜੀ ਗੱਲ ਹੈ ਜੀ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਹੱਥ ਮਿਲੇ ਜਾਂ ਤੇ ਸਿੱਧੀ ਜਿਹੜੇ ਪੁਲਿਸ ਨਾਲ ਵੀ ਹੱਥ ਮਿਲੇ ਜਾਂ ਫੇਰ ਵੀ ਗੰਦੇ ਆ ਨਹੀਂ ਤੇ ਕਿੱਥੇ ਵਿਗਦਾ ਹੈ ਬੇਟੇ ਟੀਕਾ ਲਾਣ ਨਾਲ ਮੌਤ ਹੋਈ ਏ ਦੀ ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ ਇੱਥੇ ਇੱਕ ਦੀਆਂ ਨਹੀਂ 3-4 ਮੌਤਾਂ ਹੋ ਗਈਆਂ ਬੇੜੇ ਇੱਥੇ ਬਾਗ ਕਟਿਆ ਗਿਆ ਏ ਇੱਥੇ ਬਾਗਚੇ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾ ਹੋ ਗਿਆ ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਾਈ ਨਹੀਂ ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ ਸਾਡੀ ਕੋਈ ਨਹੀਂ ਆ ਗਈ ਸੁਣਾਈ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿਤਰਾ ਟਾਈਮ ਲਈਏ ਜੇ ਕਿਤੇ ਪੁਲਿਸ ਪਹਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਹੀਂ ਆਉਣ ਲੱਗੇ ਬੰਦੇ ਫਰਾਰ ਕਰ ਦੋ ਤੇ ਬੰਦੇ ਉਸੇ ਟਾਈਮ ਗੈਪ ਤੇ 5 ਮਿੰਟ ਨਹੀਂ ਬਿਨੇ ਪੁਲਿਸ ਗਈ ਤੇ ਬੰਦੇ ਉੱਥੇ ਹਾਂ ਉਹ ਉਹ ਘਰ ਟਾਂਡੇ ਆ ਸਿਰਫ ਉਹ ਜਿਹੜੇ ਮੋٹے ਕੰਮ ਚੰਗੇ ਚੱਲਣ ਦੇ ਆ ਉਹਨਾਂ ਦੇ ਘਰ ਤੁਹਾਨੂੰ ਅੱਜ ਤੱਕ ਨਹੀਂ ਦਿਖੇ ਡਾਏ ਹੁੰਦੇ ਨੇ ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ ਉਹਨਾਂ ਦੇ ਘਰ ਟੁੰਦੇ ਆ ਕੀਪਤਾ ਅਗਲੇ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ ਪੁੱਤ ਚਲ ਗਿਆ ਉਹ ਮਾਂ ਨੂੰ ਪੁੱਛ ਕੇ ਵੇਖੋ ਕੱਲਾ ਕੱਲਾ ਉਹਦਾ ਪੁੱਤਰ ਆ ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ ਬਿਹੜਾ ਵੀ ਭਰਾ ਨਸ਼ੇ ਨੇ ਖਾਲਿਆ ਕੋਈ ਨਹੀਂ ਜੋ ਨਸ਼ਾ ਸਰਕਾਰਾਂ ਹਟਮ ਦੀਆ ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ ਮੈਂ ਕਾਲੀਆਂ ਦੀ ਧੀ ਆ ਮੈਂ ਬਾਦਲ ਦਾ ਮੇਰੇ ਪਿਓ ਨੇ ਜੇਲਾ ਕਟੀਆਂ ਕੋਈ ਕਾਂਗਰਸੀਏ ਕੋਈ ਕਾਲੀਏ ਕੋਈ ਨਹੀਂ ਕੁਛ ਵੀ ਹਟਮਦਾ ਜੇ ਝਾੜੂ ਵਾਲੇ ਆਏ ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ ਹੋਰ ਤੱਕ ਕੱਕ ਕੀਤਾ ਨਹੀਂ ਹਈ ਤਾ ਉਤਰਾ ਆਏਗਾ ਮੈਂ ਮੰਤਰੀ ਇੱਥੇ ਮੈਂ ਤੁਹਾਡੀਆਂ ਗਲੀਆਂ ਬਣਾਉਣਾ ਮੈਂ ਆ ਕਰ ਦੂ ਮੈਂ ਜੇ ਕਰ ਦੂ ਉੱਥੇ ਜੋ ਆਇਆ ਕੋਈ ਨੇ ਕੋਕ